ਚਾਰ ਪੰਜ ਮੋਟਰਸਾਈਕਲਾਂ ਤੇ ਪੰਦਰਾਂ ਤੋਂ ਵੀਹ ਨੌਜਵਾਨ ਆਉਂਦੇ ਆ ਤੇ ਬੜੀ ਬੇਰਹਿਮੀ ਨਾਲ ਇਹ ਜਿਹੜੇ ਇੰਨੇ ਲੰਬੇ ਦਾਤ ਨੇ, ਬੇਸਬਾਲ, ਹਾਕੀਆਂ ਨਾਲ ਉਹਦੇ ਤੇ ਹਮਲਾ ਕਰਦੇ ਆ। ਕਾਫੀ ਕੁੱਟਮਾਰ ਕਰਕੇ ਅਧਮਰੀ ਹਾਲਤ 'ਚ ਉਹਨੂੰ ਉੱਥੋਂ ਛੱਡ ਕੇ ਫਰਾਰ ਹੋ ਜਾਂਦੇ ਆ। ਇਹਨਾਂ ਦੋਸ਼ੀਆਂ ਨੂੰ ਇਹ ਵਾਰਦਾਤ ਕਰਨ ਲਈ ਬਾਹਰ ਦੇ ਮੁਲਕ ਬੈਠੇ ਕਿਸੇ ਵਿਅਕਤੀ ਨੇ, ਜਿਹਦਾ ਨਾਮ ਮੈਂ ਲੈ ਨਹੀਂ ਸਕਦਾ, ਉਹਨੇ ਇੱਕ ਲੱਖ ਰੁਪਈਆ ਗੂਗਲ ਪੇ ਰਾਹੀਂ ਟ੍ਰਾਂਸਫਰ ਕੀਤਾ ਸੀ।
ਹਾਂਜੀ ਵੀਰ, ਜਿਹੜੀ ਅੱਜ ਘਟਨਾ ਹੋਈ ਹੈ, ਤੁਸੀਂ ਨਾਲ ਸੀਗੇ ਤੇ ਕੀ ਮਸਲਾ ਕੀ ਸੀਗਾ ਜੀ?
ਵੀਰੇ, ਅਸੀਂ ਆਪਦੀ ਦੁਕਾਨ 'ਚ ਕੰਮ ਕਰ ਰਹੇ ਸੀ। ਅਣਪਛਾਤੇ ਵਿਅਕਤੀ ਆਏ ਅਤੇ ਸਾਡੇ ਕੋਲ ਉੱਥੇ ਜਿਹੜੇ ਮਤਲਬ ਸਮਾਨ ਲੈਣ ਵਾਲੇ ਆਏ ਬੰਦੇ ਵੀ ਸੀ ਉੱਥੇ। ਅਣਪਛਾਤੇ ਵਿਅਕਤੀ ਨੇ ਤੇਜ਼ ਧਾਰ ਹਥਿਆਰਾਂ ਨਾਲ ਬਿਨਾਂ ਕੁਛ ਪੁੱਛੇ ਤੋਂ ਸਾਡੇ 'ਤੇ ਹਮਲਾ ਕਰਤਾ। ਜਾਨੋਂ ਮਾਰਨ ਦੇ ਮਕਸਦ ਨਾਲ ਆਏ ਸੀ। ਬਹੁਤ ਔਖੀ ਭੱਜ ਕੇ ਉੱਥੋਂ ਆਪਦੀ ਜਾਨ ਬਚਾਈ ਹੈ।
ਮਾਰਨ ਦੇ ਮਕਸਦ ਨਾਲ ਆਏ ਸੀ। ਉਹਨਾਂ ਨੇ ਕੁਛ ਨਹੀਂ ਸੋਚਿਆ, ਕੁਛ ਨਹੀਂ ਪੁੱਛਿਆ, ਸਿਰਫ ਸਾਡੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ।
ਕੋਈ ਪਛਾਣ ਵਿੱਚੋਂ ਆਇਆ ਉਹਨਾਂ ਚੋਂ?
ਵੀਰੇ ਪਛਾਣ ਨਹੀਂ, ਪਰ ਸਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਸੀ, ਫੋਟੋਜ਼ ਅਸੀਂ ਸਾਰੀਆਂ ਵਾਇਰਲ ਕਰਤੀਆਂ, ਉਹ ਸਭ ਕੁਝ ਦੇ ਚੁੱਕੇ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਲੱਗਿਆ ਵੀ ਹੋਇਆ, ਪਰ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਦੀ ਮੰਗ ਕਰਦੇ।
ਕਿੰਨੇ ਕੁ ਵਜੇ ਦਾ ਇਹ ਘਟਨਾ ਸੀਗੀ?
ਤਕਰੀਬਨ ਦੁਪਹਿਰੇ ਸਵਾ ਕੁ ਦੋ ਵਜੇ, ਦਿਨ ਦਿਹਾੜੇ, ਦਿਨ ਦੇ ਵਿੱਚ, ਦਿਨ ਦੇ ਦੁਪਹਿਰੇ 'ਚ ਕੰਮ ਹੋਇਆ ਹੈ। ਦੇਖੋ ਕਿੰਨੀ ਸ਼ਰਮਸ਼ਾਰ ਕਰ ਦੇਣ ਵਾਲੀ ਘਟਨਾ ਹੈ।
ਕੋਈ ਪੁਰਾਣਾ ਕੋਈ ਲੜਾਈ ਝਗੜਾ ਹੋਵੇ ਕੋਈ?
ਕਿਸੇ ਨਾਲ ਵੀਰ ਜੀ, ਕਿਸੇ ਨਾਲ ਕੋਈ ਸਾਡਾ ਕੋਈ ਲੈਣ ਦੇਣ ਦਾ ਕੋਈ ਪੁਰਾਣਾ ਝਗੜਾ ਨਹੀਂ ਸੀ। ਅਸੀਂ ਆਪਦਾ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਕੋਈ ਅਸੀਂ ਕਿਸੇ ਨਾਲ ਕੋਈ ਝਗੜੇ ਦਾ ਸਾਡਾ ਕੋਈ ਉਹ ਹੈ ਨਹੀਂ ਸੀ।
ਦੁਕਾਨ ਮਾਲਕ ਤੋਂ ਬਿਨਾਂ ਕੋਈ ਹੋਰ ਵੀ ਮੁੰਡਾ ਉੱਥੇ ਸੀਗਾ ਕੋਈ ਜਿਹਦੇ ਸੱਟਾਂ ਲੱਗੀਆਂ ਜਾਂ ਕੋਈ ਹੋਰ?
ਵੀਰ ਜੀ ਸਾਡਾ ਇੱਕ ਮਤਲਬ ਦੋਸਤ ਸਾਡੇ ਨਾਲ ਕੰਮ ਕਰਦਾ, ਉਹ ਵੀ ਉਹ ਵੀ ਉੱਥੇ ਹੀ ਸੀ, ਉਹਦੇ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ। ਮੇਰਾ ਬ੍ਰਦਰ ਆ, ਇਹਦੇ ਵੀ ਸਿਰ 'ਚ ਵੀ ਮਾਰੀਆਂ ਉਹਨਾਂ ਨੇ। ਉਹਨਾਂ ਕੋਲ ਉਹ ਲੋਹੇ ਦੇ ਕਾਪੇ ਕਿਰਪਾਨਾਂ ਵਰਗੇ ਸੀ, ਉਹਨਾਂ ਨਾਲ ਹਮਲੇ ਕੀਤੇ ਨੇ, ਇਹਦੇ ਸਿਰ 'ਚ ਮਾਰੀਆਂ ਨੇ, ਬਾਹਾਂ 'ਤੇ ਮਾਰੀਆਂ ਨੇ। ਇਹ ਤਾਂ ਐਂ ਮੰਨ ਲਓ ਕਿਸਮਤ ਚੰਗੀ ਸੀ, ਭੱਜ ਕੇ ਬਚੇ ਆ ਜੀ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਮਾਰਨ ਵਾਲੀ।
ਕੋਈ ਸਿਰ 'ਚ ਗੁੱਝੀ ਸੱਟ, ਕੋਈ ਟਾਂਕੇ ਵੀ ਲੱਗੇ ਨੇ?
ਵੀਰ ਜੀ ਇਹ ਟਾਂਕੇ ਲੱਗੇ ਹੋਏ ਨੇ ਸਿਰ 'ਚ, ਹੁਣ ਸਿਟੀ ਸਕੈਨ ਕਰਵਾਇਆ, ਦੇਖਦੇ ਹਾਂ ਅੱਗੇ ਹੁਣ ਕੀ ਆਉਂਦਾ ਉਹਦੇ 'ਚ।
ਬਾਈ, ਜਿਹੜੀ ਅੱਜ ਤੁਹਾਡੇ ਨਾਲ ਲੜਾਈ ਦਾ ਝਗੜਾ ਹੋਇਆ, ਉਹ ਕੀ ਮਸਲਾ ਕੀ ਸੀਗਾ ਜੀ?
ਮਸਲਾ ਬਾਈ ਜੀ ਕੁਛ ਨਹੀਂ ਸੀ, ਬਸ ਅਸੀਂ ਦੁਕਾਨ 'ਚ ਆਪਦਾ ਸਮਾਨ ਲਵਾਉਂਦੇ ਪਏ ਸੀ, ਲਗਾਉਂਦੇ ਸੀ, ਬੰਦੇ ਕਸਟਮਰ ਆਏ ਹੋਏ ਸੀ। ਸਾਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ। ਮੁੰਡੇ ਆਏ, ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਆ ਕੇ ਮਾਰਨ ਲੱਗ ਗਏ। ਅਸੀਂ ਬਥੇਰਾ ਪੁੱਛਿਆ ਵੀ ਤੁਸੀਂ ਕੌਣ ਹੋ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਮਾਰਨ ਦੇ ਸਿਲਸਿਲੇ 'ਚ ਆਏ ਸੀ। ਅਸੀਂ ਮੈਂ ਉੱਥੋਂ ਬੜਾ ਔਖਾ ਜਾਨ ਪਛਾ ਛੁਡਾ ਕੇ ਭੱਜਿਆ, ਭੱਜ ਕੇ ਜਾ ਕੇ ਮੇਰੇ ਮਗਰ ਵੀ ਭੱਜੇ ਨੇ ਉਹ, ਮੇਰੇ ਇਹ ਕਿਰਪਾਨਾਂ ਸਿਰ 'ਤੇ ਮਾਰੀਆਂ ਨੇ, ਇੱਥੇ ਹੱਥਾਂ ਹੁੱਥਾਂ 'ਤੇ ਸਭ ਕਿਤੇ ਮਾਰੀਆਂ ਹੋਈਆਂ ਨੇ। ਮੈਂ ਭੱਜ ਕੇ ਜਦੋਂ ਉੱਥੇ ਜਾ ਕੇ ਬਹੁਤ ਔਖੀ ਜਾਨ ਬਚਾਈ ਆ।
ਬਹੁਤ ਔਖੀ ਜਾਨ ਬਚਾਈ।
ਨਾਲ ਕੋਈ ਹੋਰ ਵੀ ਸੀ ਤੁਹਾਡੇ?
ਨਾਲ ਉੱਥੇ ਮੁੰਡੇ ਹੋਰ ਵੀ ਸੀ, ਦੋ ਤਿੰਨ ਦੇ ਹੋਰ ਦੇ ਵੀ ਮਾਰ ਕੇ ਗਏ ਨੇ। ਜਿਹੜਾ ਉਹਨਾਂ ਵੱਲ ਨੂੰ ਜਾਂਦਾ ਸੀ ਹਰੇਕ ਦੇ ਮਾਰਦੇ ਸੀ।
ਕੋਈ ਪੁਰਾਣਾ ਲੜਾਈ ਝਗੜਾ ਹੋਵੇ ਤੁਹਾਡਾ ਕੋਈ?
ਕੋਈ ਲੜਾਈ ਝਗੜਾ ਤਾਂ ਵੈਸੇ ਕੋਈ ਨਹੀਂ ਹੈਗਾ, ਸਾਰੇ ਠੀਕ ਸੀ।
ਕੋਈ ਹੋਰ ਲੈਣ ਦੇਣ ਦਾ ਕੋਈ ਤੁਹਾਡਾ ਮਸਲਾ ਹੋਵੇ?
ਕਿਸੇ ਨਾਲ ਲੈਣ ਦੇਣ ਨਹੀਂ ਸੀ।
ਸਿਰ 'ਚ ਵੀ ਸੱਟ ਲੱਗੀ ਹੈ?
ਸਿਰ 'ਚ ਬਹੁਤ ਜ਼ਿਆਦਾ ਸੱਟ ਵੱਜੀ ਆ,
ਟਾਂਕੇ ਵੀ ਲੱਗੇ ਹੈ?
ਟਾਂਕੇ ਵੀ ਲੱਗੇ ਹੋਏ ਨੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕਰਤੀ ਹੈ?
ਪੁਲਿਸ ਕੰਪਲੇਂਟ ਕਰਤੀ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ।
ਪ੍ਰਸ਼ਾਸਨ ਤੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਹਾਂਜੀ, ਜਿਹੜੀ ਇਹ ਅੱਜ ਲੜਾਈ ਹੋਈ ਹੈ ਜੀ, ਇਹ ਅ, ਕਿਵੇਂ ਹੋਈ ਹੈ, ਕੀ ਸਾਰੀ ਘਟਨਾ ਜੀ ਦੱਸੋਗੇ?
ਹਾਂਜੀ ਹਾਂਜੀ ਦੱਸਾਂਗੇ ਜੀ।
ਹਾਂਜੀ।
ਹਾਂਜੀ, ਪਰਮਜੀਤ ਸਿੰਘ, ਮੈਂ ਪਿੰਡ ਸ਼ਾਹਪੁਰ। ਮੇਰੀ ਦੁਕਾਨ ਦਿੱਤੂਪੁਰ ਅੱਡੇ 'ਚ ਕਰਾਈ ਹੋਈ ਸੀ ਬੱਚੇ ਨੂੰ, ਗੁਰਵਿੰਦਰ ਸਿੰਘ ਨੂੰ। ਇਹਨੂੰ ਉੱਥੇ ਅਣਸਵਸਤ ਆ ਕੇ ਬੰਦਿਆਂ ਨੇ ਵਾਰਦਾਤ ਕਰੀ, ਮਾਰਨ ਪਏ ਕਿ ਮਾਰਨ ਤੋਂ ਜਾਨ ਮਸਾਂ ਬਚਾਈ। ਜਿਹੜੇ ਉਹਦੇ ਨਾਲ ਬੰਦੇ ਬੈਠੇ ਸੀ ਉਹਨਾਂ ਦੇ ਵੀ ਸੱਟਾਂ ਮਾਰੀਆਂ ਇਹਨਾਂ ਨੇ। ਇੱਕ ਡਕੌਂਡੇ ਦਾ ਬੰਦਾ ਸੀਗਾ, ਇੱਕ ਹੋਰ ਨਾਲ ਪਿਆ ਸੀ ਸ਼ਾਹਪੁਰ ਦਾ, ਇੱਕ ਲੌਟ ਦਾ ਸੀ। ਇਹ ਜਿੰਨਾਂ ਦੇ ਮਾਰੇ ਕਿ ਇਹ ਮੇਰੀ ਸੁਣਾਈ ਹੋਣੀ ਚਾਹੀਦੀ ਆ। ਮੇਰਾ ਇੱਕੋ ਇੱਕੋ ਬੇਟਾ, ਬਹੁਤ ਇਹਨਾਂ ਨੇ ਧੱਕਾ ਕੀਤਾ।
ਕਿੰਨੇ ਕੁ ਬੰਦੇ ਸੀਗੇ ਜੀ?
ਉਹ ਸੀਗੇ ਬੰਦੇ ਜੀ ਦਸ ਬਾਰਾਂ ਬੰਦੇ ਸੀਗੇ, ਮੂੰਹ ਮੂੰਹ ਬੰਨੇ ਹੋਏ ਸੀਗੇ, ਮੋਟਰਸਾਈਕਲਾਂ 'ਤੇ ਆਏ ਨੇ।
ਕੋਈ ਪਿਛ
ਉਹਨਾਂ ਦੀਆਂ ਪਲੇਟਾਂ ਵੀ ਕਹਿੰਦੇ ਖੋਲ੍ਹੀਆਂ ਹੋਈਆਂ ਸੀਗੀਆਂ ਮੋਟਰਸਾਈਕਲਾਂ ਦੀਆਂ। ਕਿ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ, ਇਹਦੀ ਸੁਣਾਈ ਹੋਣੀ ਚਾਹੀਦੀ ਆ।
ਕੀ?
ਅਸੀਂ ਹੁਣ ਆਪਦੀਆਂ ਦੁਕਾਨਾਂ 'ਚ ਆਪਦੇ ਕੰਮਕਾਰ ਕਰਦੇ ਹਾਂ, ਬਿਲਕੁਲ ਸੇਫ ਨਹੀਂ ਹੈਗੇ। ਦਿਨ ਦੇ ਦਿਹਾੜੇ ਇੱਕ ਮਾਰਕੀਟ ਅੱਡੇ 'ਚ ਆ ਕੇ ਕੋਈ ਅਣਪਛਾਤੇ ਵਿਅਕਤੀ ਤੇਜ਼ ਧਾਰ ਹਥਿਆਰਾਂ ਨਾਲ ਮਾਰਨ ਦੀ ਕੋਸ਼ਿਸ਼ ਕਰਦੇ ਆ, ਆਪਾਂ ਕਿੱਥੋਂ ਸੇਫ ਕਹਿ ਸਕਦੇ ਹਾਂ? ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਮੰਗ ਆ ਵੀ ਸਾਡੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ। ਸਾਨੂੰ ਹਾਂ, ਅਸੀਂ ਕੱਲ੍ਹ ਤੋਂ ਅੱਗੇ ਤੋਂ ਵੀ ਕੰਮ ਕਰਨਾ, ਰੈਗੂਲਰ ਕਰਦੇ ਆ ਰਹੇ ਹਾਂ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ, ਅੱਗੇ ਵੀ ਕਰਨਾ। ਤਾਂ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਅੱਗੇ ਤੋਂ ਵੀ ਇਹ ਚੀਜ਼ਾਂ ਤੋਂ ਗੁਰੇਜ਼ ਹੋਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਕੋਈ ਵੀ ਸਨਸਨੀਖੇਜ਼ ਵਾਰਦਾਤ ਜਦੋਂ ਹੁੰਦੀ ਆ ਤੇ ਇਮੀਡੀਏਟਲੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਦੋਸ਼ੀਆਂ ਦੀ ਤਲਾਸ਼ ਅਤੇ ਵਾਰਦਾਤ ਨੂੰ ਟਰੇਸ ਕਰਨ ਦੇ ਉਪਰਾਲਿਆਂ 'ਚ ਲੱਗ ਜਾਂਦੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ। ਕੁਝ ਦਿਨ ਪਹਿਲਾਂ ਭਾਦਸੋਂ ਏਰੀਏ 'ਚ ਗੁਰਵਿੰਦਰ ਸਿੰਘ ਨਾਮ ਦੇ ਇੱਕ ਸ਼ਟਰਿੰਗ ਦਾ ਕੰਮ ਕਰਨ ਵਾਲੇ ਸ਼ਖਸ ਦੀ ਦੁਕਾਨ ਤੇ ਚਾਰ ਪੰਜ ਮੋਟਰਸਾਈਕਲਾਂ ਤੇ ਪੰਦਰਾਂ ਤੋਂ ਵੀਹ ਨੌਜਵਾਨ ਆਉਂਦੇ ਆ ਤੇ ਬੜੀ ਬੇਰਹਿਮੀ ਨਾਲ ਇਹ ਜਿਹੜੇ ਇੰਨੇ ਲੰਬੇ ਦਾਤ ਨੇ, ਬੇਸਬਾਲ, ਹਾਕੀਆਂ ਨਾਲ ਉਹਦੇ ਤੇ ਹਮਲਾ ਕਰਦੇ ਆ ਤੇ ਕਾਫੀ ਕੁੱਟਮਾਰ ਕਰਕੇ ਅਧਮਰੀ ਹਾਲਤ 'ਚ ਉਹਨੂੰ ਉੱਥੋਂ ਛੱਡ ਕੇ ਫਰਾਰ ਹੋ ਜਾਂਦੇ ਆ। ਇਹ ਵਾਰਦਾਤ ਬਿਲਕੁਲ ਬਲਾਈਂਡ ਸੀਗੀ ਤੇ ਵਜ੍ਹਾ ਰੰਜਿਸ਼ ਵੀ ਕਲੀਅਰ ਨਹੀਂ ਹੋ ਰਹੀ ਸੀ, ਕਿਉਂਕਿ ਮੁਦਈ ਮੁਕੱਦਮਾ ਨੂੰ ਕਾਫੀ ਸੱਟਾਂ ਲੱਗੀਆਂ ਸੀ। ਤੇ ਇਹਦੇ 'ਚ S P city Sarfaraz Alam, D S P D Avtar Singh, incharge C I A Patiala Shaminder Singh ਤੇ ਐਸਐਚਓ ਭਾਦਸੋਂ ਇੰਦਰਜੀਤ ਨੇ ਬੜੀ ਮਿਹਨਤ ਕਰਦੇ ਹੋਏ ਟੀਮਾਂ ਬਣਾ ਕੇ ਲਗਾਤਾਰ ਸੀਸੀਟੀਵੀ ਕੈਮਰੇ ਚੈੱਕ ਕਰਦੇ ਹੋਏ ਤੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਇਸ ਵਾਰਦਾਤ ਨੂੰ ਅਸੀਂ ਟਰੇਸ ਕੀਤਾ। ਇਹਨਾਂ ਦੋਸ਼ੀਆਂ ਤੋਂ ਸਾਨੂੰ ਇਹ ਪੰਜ ਜਿਹੜੇ ਲੰਬੇ ਦਾਤ ਨੇ ਤੇ ਇੱਕ ਪਿਸਟਲ ਬਰਾਮਦ ਹੋਇਆ ਹੈ। ਇਸ ਵਾਰਦਾਤ 'ਚ ਅਸੀਂ ਸੱਤ ਦੋਸ਼ੀ ਅਰੈਸਟ ਕਰ ਲਏ ਆ ਤੇ ਅਜੇ ਚਾਰ ਤੋਂ ਪੰਜ ਦੋਸ਼ੀ ਅਰੈਸਟ ਕਰਨੇ ਰਹਿੰਦੇ ਆ। ਇਹ ਸੱਤੇ ਦੋਸ਼ੀ ਜਿਹੜੇ ਕੇਸ਼ਵ ਕੁਮਾਰ, ਬਾਬੂ ਰਾਮ, ਸੁਸ਼ੀਲ ਕੁਮਾਰ ਵਗੈਰਾ, ਇਹ ਪਟਿਆਲੇ ਦੇ ਰਹਿਣ ਵਾਲੇ ਨੇ ਤੇ ਇੰਨੀ ਬੇਰਹਿਮੀ ਨਾਲ, ਇੰਨੇ ਗੰਭੀਰ ਤਰੀਕੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ। ਉਸ ਵੀਡੀਓ ਨੂੰ ਵੇਖ ਕੇ ਸਾਰੇ ਭਾਦਸੋਂ ਏਰੀਏ 'ਚ ਇੱਕ ਸਹਿਮ ਦਾ, ਇੱਕ ਡਰ ਦਾ ਮਾਹੌਲ ਸੀਗਾ ਤੇ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਨਾਲ-ਨਾਲ ਅਸੀਂ ਉਸ ਸਹਿਮ ਦੇ ਮਾਹੌਲ ਨੂੰ ਵੀ ਖਤਮ ਕੀਤਾ ਤੇ ਸੱਤ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਇਹਨਾਂ ਦੋਸ਼ੀਆਂ ਨੂੰ ਇਹ ਵਾਰਦਾਤ ਕਰਨ ਲਈ ਬਾਹਰ ਦੇ ਮੁਲਕ ਬੈਠੇ ਕਿਸੇ ਵਿਅਕਤੀ ਨੇ, ਜਿਹਦਾ ਨਾਮ ਮੈਂ ਲੈ ਨਹੀਂ ਸਕਦਾ, ਉਹਨੇ ਇੱਕ ਲੱਖ ਰੁਪਈਆ ਗੂਗਲ ਪੇ ਰਾਹੀਂ ਟ੍ਰਾਂਸਫਰ ਕੀਤਾ ਸੀ ਕਿ ਵੀ ਇਹ ਤੁਸੀਂ ਐਡਵਾਂਸ ਪੇਮੈਂਟ ਲਓ, ਇਸ ਵਾਰਦਾਤ ਨੂੰ ਅੰਜਾਮ ਦਿਓ ਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਉੱਥੋਂ ਸਲਿੱਪ ਹੋ ਜਾਂਦੇ ਹੋ ਤੇ ਮੈਂ ਤੁਹਾਨੂੰ ਬਾਕੀ ਦੀ ਰਕਮ ਵੀ ਭੇਜਾਂਗਾ। ਮਤਲਬ ਬੇਸਿਕਲੀ ਇਹ ਜਿਹੜਾ ਇੱਕ ਸੁਪਾਰੀ ਕਿਸਮ ਦੀ ਵਾਰਦਾਤ ਸੀਗੀ ਤੇ ਬੜੀ ਵਧੀਆ ਡਿਟੈਕਸ਼ਨ ਇਹਦੇ 'ਚ ਹੋਈ ਆ ਤੇ S P city, D S P D, incharge C I A ਤੇ ਐਸਐਚਓ ਭਾਦਸੋਂ ਨੇ ਬੜੀ ਮਿਹਨਤ ਨਾਲ ਇਸ ਵਾਰਦਾਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਇਹ ਮਾਰੂ ਹਥਿਆਰ ਤੇ ਪਿਸਟਲ ਜਿਹੜਾ ਬਰਾਮਦ ਕੀਤਾ।
ਇਹਨਾਂ ਪਿਛਲਾ ਪਿਛੋਕੜ ਕੋਈ ਕ੍ਰਿਮੀਨਲ ਹੈ ਜੀ ਜਿਨ੍ਹਾਂ ਨੇ ਹਮਲਾ ਕੀਤਾ ਸੀ?
ਪਹਿਲਾਂ ਪਹਿਲਾਂ ਵੀ।
ਇਹਨਾਂ ਤੋਂ ਕੁਝ ਬੰਦਿਆਂ ਦਾ ਕ੍ਰਿਮੀਨਲ ਪਿਛੋਕੜ ਆ, ਕੁਝ ਨਵੇਂ ਕ੍ਰਿਮੀਨਲ ਨੇ ਤੇ ਜਿਹੜੇ ਨਵੇਂ ਕ੍ਰਿਮੀਨਲ ਨੇ ਉਹਨਾਂ ਨੂੰ ਵੀ ਇਸ ਮੁਕੱਦਮੇ 'ਚ ਅਸੀਂ ਅਰੈਸਟ ਕਰਕੇ ਜਿਹੜਾ ਅੱਗੇ ਵੀ ਉਹਨਾਂ ਨੇ ਕੋਈ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਉਹਨੂੰ ਵੀ ਰੋਕਿਆ ਜਾ ਸਕਿਆ। ਇਹਨਾਂ 'ਚੋਂ ਦੋ ਦੋਸ਼ੀ ਜਦੋਂ ਅਸੀਂ ਅਰੈਸਟ ਕਰਨ ਗਏ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤੇ ਦੋ ਦੋਸ਼ੀਆਂ ਨੂੰ ਕਾਫੀ ਇਹਦੇ 'ਚ ਜਿਹੜੀਆਂ ਨੇ ਸੱਟਾਂ ਵੀ ਲੱਗੀਆਂ ਫਰਾਰ ਹੋਣ ਦੀ ਕੋਸ਼ਿਸ਼ 'ਚ।
ਸਰ, ਜਿੰਨੇ ਅਕਿਊਜ਼ ਨੇ, ਇਹਨਾਂ ਦੀ ਉਮਰ ਤਕਰੀਬਨ ਉੱਨੀ ਤੋਂ ਲੈ ਕੇ ਵੀਹ ਪੱਚੀ ਸਾਲ ਤੱਕ, ਉਹ ਸਾਰੇ ਘੱਟ ਪੜ੍ਹੇ ਲਿਖੇ ਨੇ। ਕੀ ਲੱਗਦਾ ਵੀ ਇਹਨਾਂ ਨੂੰ ਕੋਈ ਮਜਬੂਰੀ ਬਣ ਜਾਂਦੀ ਹੈ ਇਸ ਤਰ੍ਹਾਂ ਦਾ ਕੰਮ ਕਰਨਾ ਜਾਂ ਕੋਈ ਟ੍ਰੇਨਿੰਗ ਇਸ ਤਰ੍ਹਾਂ ਦੀ?
ਦੇਖੋ ਜੀ, ਇਹ ਬੇਸਿਕਲੀ ਜਿਹੜੀ ਗੱਲ ਆ ਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਇੰਨੇ ਮਤਲਬ ਗੈਂਗਸਟਰ ਕਲਚਰ ਨੂੰ ਪ੍ਰਮੋਟ ਕਰਨ ਵਾਲੀਆਂ ਚੀਜ਼ਾਂ ਚੱਲਦੀਆਂ ਨੇ ਤੇ ਨਵੀਂ ਉਮਰ ਦਾ ਜਿਹੜਾ ਮੁੰਡਾ ਆ ਉਹ ਸੋਚਦਾ ਆ ਕਿ ਯਾਰ ਅਸੀਂ ਵੀ ਕਿਸੇ ਨਾ ਕਿਸੇ ਨੂੰ ਆਪਣਾ ਗੋਡਫਾਦਰ ਬਣਾ ਕੇ ਤੇ ਉਸ ਵਾਰਦਾਤ ਨੂੰ ਅੰਜਾਮ ਦਈਏ। ਤੇ ਜਿਹੜਾ ਫਾਸਟ ਮਨੀ ਆ, ਦੇਖੋ ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ ਹੁੰਦੀ ਤੇ ਇਸ ਛੋਟੀ ਉਮਰ ਦੇ ਜਿਹੜੇ ਨਵੇਂ ਮੁੰਡੇ ਆ ਇਹਨਾਂ ਨੂੰ ਜੇ ਥੋੜਾ ਥੋੜਾ ਵੀ ਪੈਸਾ ਮਿਲੇ ਤੇ ਇਹ ਪੈਸੇ ਦੇ ਲਾਲਚ 'ਚ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਪਰ ਇਸ ਵਾਰਦਾਤ ਨੂੰ ਟਰੇਸ ਕਰਕੇ ਤੇ ਬੜਾ ਵਧੀਆ ਮੈਸੇਜ ਗਿਆ ਆ ਤੇ ਜਿਹੜੇ ਭਾਦਸੋਂ ਦੇ ਲੋਕਲ ਸਿਟੀਜ਼ਨ ਨੇ ਉਹਨਾਂ ਨੇ ਵੀ ਸਾਰੀ ਇਸ ਵਾਰਦਾਤ ਨੂੰ ਟਰੇਸ ਕਰਨ ਵਾਲੀ ਟੀਮਾਂ ਦੀ ਕਾਫੀ ਸ਼ਲਾਘਾ ਕੀਤੀ।
ਸਰ, ਜਿਹੜਾ ਫੋਰਨ ਦੇ ਵਿੱਚ ਬੰਦਾ ਰਹਿੰਦਾ ਸੀ, ਉਹਦੀ ਕੋਈ ਦੁਸ਼ਮਣੀ ਸੀ ਜੀ?
ਉਹ ਦੇਖੋ ਜੀ, ਮੈਂ ਉਹਦਾ ਨਾਮ ਹੀ ਨਹੀਂ ਲਿਆ, ਉਹਦੀ ਕੋਈ ਨਾ ਕੋਈ ਨਿੱਜੀ ਰੰਜਿਸ਼ ਹੈਗੀ ਆ ਇਹਦੇ ਨਾਲ। ਜਦ ਤੱਕ ਕਿ ਅਸੀਂ ਉਹ ਪੂਰੀ ਰੰਜਿਸ਼ ਨਹੀਂ ਐਸਟੈਬਲਿਸ਼ ਕਰ ਦਿੰਦੇ, ਉਹ ਤਫਤੀਸ਼ ਦਾ ਵਿਸ਼ਾ ਹੈ।
ਸਰ, ਕਿਸੇ ਗੈਂਗ ਦੇ ਨਾਲ ਇਹ ਆਇਆ ਜੀ ਕੋਈ ਸੰਪਰਕ?
ਨਹੀਂ, ਕੋਈ ਖਾਸ ਕੋਈ ਗੈਂਗ ਨਾਲ ਸੰਬੰਧ ਨਹੀਂ ਹੈਗਾ।